ਜੋ ਭਗਵੰਤ ਮਾਨ ਸਰਕਾਰ ਨੇ ਇੱਕ ਨਵਾਂ ਵਿਵਾਦ ਪੰਜਾਬ 'ਚ ਖੜਾ ਕਰ ਦਿੱਤਾ ਹੈ ਕਿ ਮਨਰੇਗਾ ਤੋਂ ਬਦਲ ਕੇ ਜੋ ਜੀ ਰਾਮ ਸਕੀਮ, ਪੰਜਾਬ ਦੇ ਵਿੱਚ ਹੋ ਰਹੀ ਕਰਪਸ਼ਨ, ਪੰਜਾਬ ਦੇ ਵਿੱਚ ਹੋ ਰਿਹਾ ਦਲਿਤਾਂ, ਮਜ਼ਦੂਰਾਂ ਔਰ ਗਰੀਬਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਬੇਇਨਸਾਫੀ ਕਰ ਰਹੀ ਸੀ ਔਰ ਬੇਇਨਸਾਫੀ ਦਾ ਨਮੂਨਾ ਸੀਏਜੀ ਦੀ ਰਿਪੋਰਟਾਂ ਦੇ ਵਿੱਚ ਔਰ ਆਫੀਸ਼ੀਅਲ ਰਿਪੋਰਟਾਂ 'ਚ ਇਹ ਹੈ ਕਿ 100 ਦਿਨਾਂ ਦੀ ਗਾਰੰਟੀ ਸਕੀਮ ਕੇਵਲ 29 ਦਿਨ ਦੇ ਲਈ EMPLOYMENT ਮਿਲ ਰਹੀ ਹੈ ਔਰ ਜੋ ਪੇਮੈਂਟ ਹੈ ਉਹ 15 ਦਿਨਾਂ ਦੇ ਹੋਣ ਦੇ ਬਦਲੇ 60 ਜਾਂ 90 ਦਿਨ 'ਚ ਹੁੰਦੀ ਹੈ ਔਰ ਜਿੰਨੇ ਵੀ ਕੰਮ ਹੋ ਰਹੇ ਨੇ ਉਹਨਾਂ ਦਾ ਕੋਈ ਵੱਡਾ ਸਬੂਤ ਨਹੀਂ ਹੈ ਕਿ ਉਹ ਕੰਮ ਐਕਚੁਅਲੀ ਹੋਏ ਨੇ ਕਿ ਨਹੀਂ ਹੋਏ, ਕਿ ਕਾਗਜ਼ ਤੇ ਹੀ ਰਹਿ ਗਏ ਨੇ। ਔਰ ਇਸ ਕਰਪਸ਼ਨ ਨੂੰ ਬਣਾਏ ਰੱਖਣ ਦਾ ਯਤਨ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਇਸ ਕਰਪਸ਼ਨ ਨੂੰ ਖਤਮ ਕਰਨ ਦਾ ਜੋ ਉਪਰਾਲਾ ਹੈ, ਜੋ ਇੰਟੈਂਸ਼ਨ ਹੈ, ਉਹ ਮੋਦੀ ਸਰਕਾਰ ਦੀ ਹੈ। ਔਰ ਸਾਰੇ ਪੰਜਾਬ ਨੂੰ ਇਹ ਗੱਲ ਹੁਣ ਖੁੱਲ੍ਹ ਕੇ ਦਿਖਾਈ ਦੇ ਰਹੀ ਹੈ ਕਿ ਜਿਹੜੀ ਨਵੀਂ ਸਕੀਮ ਹੈ ਉਹਦੇ ਨਾਲ ਹੀ ਇੱਕ ਅਕਾਊਂਟੇਬਿਲਿਟੀ ਆਏਗੀ, ਇੱਕ ਟਰਾਂਸਪੇਰੈਂਸੀ ਰਹੇਗੀ ਔਰ ਸਭ ਤੋਂ ਜ਼ਿਆਦਾ ਕਿ ਖੱਜਲ ਖੁਆਰ ਨਹੀਂ ਹੋਣਾ ਪਏਗਾ, ਮਜ਼ਦੂਰਾਂ ਨੂੰ ਆਪਣਾ ਪੈਸਾ ਸਮੇਂ ਤੇ ਮਿਲੇਗਾ ਔਰ ਠੀਕ ਕੰਮ ਲਈ ਮਿਲੇਗਾ ਔਰ ਜ਼ਿਆਦਾ ਦਿਨਾਂ ਲਈ ਮਿਲੇਗਾ।
ਲੇਕਿਨ ਇਸ ਵੇਲੇ ਅਕਾਲੀ ਦਲ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਮਤਲਬ ਕਿ ਹਰ ਇੱਕ ਪਾਰਟੀ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਾਂਗਰਸ ਵੀ ਤਾਂ ਇੱਥੇ 5 ਸਾਲ ਰਹੀ ਹੈ ਔਰ ਜਿੰਨੇ ਆਡਿਟ ਅਕਾਊਂਟਸ ਆ ਰਹੇ ਨੇ ਉਹਦੇ ਵਿੱਚ ਉਹਨਾਂ ਦੇ ਕਾਲ ਦੇ ਵਿੱਚ, ਉਹਨਾਂ ਦੇ ਸਮੇਂ ਤੇ ਵੀ ਜਿਹੜਾ ਮਨਰੇਗਾ 'ਚ ਵੱਡੇ ਵੱਡੇ ਘਪਲੇ ਹੋਏ ਨੇ ਉਹ ਬਾਹਰ ਨਿਕਲ ਕੇ ਆਏ ਨੇ। ਇਸ ਲਈ ਉਹ ਤਾਂ ਇਹੀ ਚਾਹੁੰਦੇ ਨੇ ਕਿ ਇੱਥੋਂ ਸਾਡਾ ਪੈਸਾ ਬਣਦਾ ਰਹੇ ਔਰ ਜਿਸ ਤਰੀਕੇ ਦੀ ਇੱਕ ਓਪੇਕ ਸਿਸਟਮ, ਇੱਕ ਬਿਲਕੁਲ ਹੀ ਧੁੰਦਲਾ ਸਿਸਟਮ ਪਹਿਲਾਂ ਸੀਗਾ, ਉਹ ਬਣਿਆ ਰਹੇ ਔਰ ਉਹਨਾਂ ਦੀਆਂ ਜਿਹੜੀਆਂ ਜੇਬਾਂ ਨੇ ਉਹ ਗਰਮ ਹੁੰਦੀਆਂ ਰਹਿਣ। ਉਹ ਟਰਾਂਸਪੇਰੈਂਸੀ ਦੇ ਖਿਲਾਫ ਨੇ, ਉਹ ਇਮਾਨਦਾਰੀ ਦੇ ਖਿਲਾਫ ਨੇ, ਉਹ ਅਕਾਊਂਟੇਬਿਲਟੀ ਦੇ ਖਿਲਾਫ ਨੇ।
ਉਹਨਾਂ ਦਾ ਕਹਿਣਾ ਨਾਮ ਚੇਂਜ ਕਰਕੇ ਗਾਂਧੀ ਜੀ ਦੇ ਨਾਮ ਨੂੰ ਵੀ ਖਤਮ ਕੀਤਾ ਜਾ ਰਿਹਾ ਕਾਂਗਰਸ ਵੀ।
ਦੇਖੋ, ਇਹ ਮੈਂ ਵਾਰੀ-ਵਾਰੀ ਇਹ ਕਹਿ ਰਿਹਾ ਹਾਂ ਕਿ ਭਗਵੰਤ ਮਾਨ ਇਹ ਗੱਲ ਕਦੀ ਨਹੀਂ ਕਹਿ ਸਕਦੇ, ਕਿਉਂਕਿ ਸੈਕੰਡ ਅਸੈਸੀਨੇਸ਼ਨ, ਗਾਂਧੀ ਜੀ ਦਾ ਦੂਜਾ ਕਤਲ ਪੰਜਾਬ 'ਚ ਹੋਇਆ, ਜਦੋਂ 2022 ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਕਿ ਗਾਂਧੀ ਜੀ ਦਾ ਜਿਹੜਾ ਸੋਚ ਹੈ, ਜੋ ਉਹਨਾਂ ਦੀ ਪਹਿਚਾਣ ਹੈ, ਉਹ ਪੰਜਾਬ 'ਚ ਖਤਮ ਕਰ ਦਿੱਤੀ ਜਾਏਗੀ ਔਰ ਹਰ ਸਰਕਾਰੀ ਬਿਲਡਿੰਗ ਦੇ ਵਿੱਚ, ਹਰ ਸਰਕਾਰੀ ਦਫ਼ਤਰ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਲਵਾ ਦਿੱਤੀਆਂ ਗਈਆਂ। ਅੱਜ ਦੇ ਦਿਨ ਦੇ ਵਿੱਚ ਕੋਈ ਗਾਂਧੀ ਜੀ ਦੀ ਫੋਟੋ ਉੱਥੇ ਨਹੀਂ ਦਿਖਦੀ ਹੈ। ਸੋ ਉਹਨਾਂ ਦਾ ਕੋਈ ਮੋਰਲ ਰਾਈਟ ਨਹੀਂ ਬਣਦਾ, ਨੈਤਿਕ ਰਾਈਟ ਨਹੀਂ ਬਣਦਾ ਇਹ ਗੱਲ ਕਹਿਣ ਲਈ ਕਿ ਜੀ ਤੁਸੀਂ ਇੱਕ ਨਾਮ ਬਦਲ ਦਿੱਤਾ ਹੈ।
ਕੀ ਹੁਣ ਸਰਕਾਰ ਦੀ ਕੀ ਮਨਸ਼ਾ ਕੀ ਲੱਗਦੀ ਪੰਜਾਬ ਸਰਕਾਰ ਦੀ?
ਪੰਜਾਬ ਸਰਕਾਰ ਦੀ ਮਨਸ਼ਾ ਇਹ ਹੈ ਕਿ ਜੋ ਪੁਰਾਣਾ ਸਿਸਟਮ ਸੀ, ਜਿਹਦੇ ਵਿੱਚ ਕਰਪਸ਼ਨ ਦਾ ਬਹੁਤ ਵੱਡਾ ਸਕੋਪ ਸੀਗਾ, ਜਿਹਦੇ ਵਿੱਚ ਲੋਕਲ ਇਸ ਸਰਕਾਰ ਦੇ ਨੇਤਾ ਪੈਸੇ ਬਣਾਉਂਦੇ ਸਨ, ਕਮਿਸ਼ਨ ਲਿੱਤੇ ਜਾਂਦੇ ਸਨ, ਖੱਜਲ ਖਰਾਬੀ ਹੁੰਦੀ ਸੀ ਲੇਬਰ ਦੀ, ਉਹ ਹੁੰਦੀ ਰਹੇ, ਲੇਕਿਨ ਲੀਡਰਾਂ ਦੀਆਂ ਜਿਹੜੀਆਂ ਜੇਬਾਂ ਉਹ ਗਰਮ ਹੁੰਦੀਆਂ ਰਹਿਣ, ਇਹ ਪੰਜਾਬ ਸਰਕਾਰ ਚਾਹੁੰਦੀ ਹੈ। ਔਰ ਇਸ ਦੇ ਖਿਲਾਫ ਬੜੇ ਸਖਤ ਰਵੱਈਏ ਦੇ ਨਾਲ ਮੋਦੀ ਸਰਕਾਰ ਆਪਣਾ ਨਵਾਂ ਜਿਹੜਾ ਐਕਟ ਹੈ ਉਹਨੂੰ ਇੰਪਲੀਮੈਂਟ ਕਰੇਗੀ ਔਰ ਦਲਿਤਾਂ ਨੂੰ, ਗਰੀਬਾਂ ਨੂੰ ਔਰ ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਅਸਲ ਦੇ ਵਿੱਚ ਦਵਾਏਗੀ, ਕਾਗਜ਼ ਦੇ ਉੱਤੇ ਰਹਿ ਨਹੀਂ ਦੇਗੀ।
ਲੇਕਿਨ ਜਿਸ ਤਰੀਕੇ ਵਿਰੋਧ ਹੋ ਰਿਹਾ, ਕੀ ਲੱਗਦਾ ਵਿਰੋਧ ਦੇ ਬਾਵਜੂਦ ਇਹ ਪਾਸ ਹੋਵੇਗਾ ਤੇ ਲਾਗੂ ਹੋਵੇਗਾ?
ਪਾਸ ਤਾਂ ਹੋ ਚੁੱਕਿਆ ਹੈ ਜੀ। ਹਾਂ, ਬਿਲਕੁਲ ਹੋਏਗਾ। ਇਹਨਾਂ ਦਾ ਤਾਂ ਕੰਮ ਹੀ ਵਿਰੋਧ ਹੈ। ਮੈਂ ਤੁਹਾਨੂੰ ਕਿਹਾ ਹੈ ਨਾ ਜੀ ਕਿ ਭਗਵੰਤ ਮਾਨ ਬਾਦਸ਼ਾਹ ਨੇ ਤਿੰਨ ਚੀਜ਼ਾਂ ਦੇ: ਕੰਟਰੋਵਰਸੀ, ਵਿਵਾਦ, ਕਨਫਰੰਟੇਸ਼ਨ, ਵਿਰੋਧ ਔਰ ਕਾਮੇਡੀ। ਸਾਰੇ ਅਸੈਂਬਲੀ ਸੈਸ਼ਨ ਦੇ ਵਿੱਚ ਚੁਟਕਲੇ ਸੁਣਾਉਣ ਤੇ ਬਜਾਏ।
ਸਿਆਂ ਜਿਹੜਾ ਚਿਹਰਾ ਤੇਰਾ ਦੁਨੀਆ ਸਾਹਮਣੇ ਅੱਜ ਆ ਰਿਹਾ ਹੈ, ਇੰਨਾ ਕੁ ਚਿਹਰਾ ਜਿਹੜਾ ਨਫ਼ਰਤ ਵਾਲਾ, ਇੰਨਾ ਕੁ ਤੇਰਾ ਬਦਲਾਖੋਰੀ ਵਾਲਾ ਸਾਹਮਣੇ ਆ ਚੁੱਕਿਆ ਕਿ ਤੂੰ ਜਿਹੜਾ ਤਾਂ ਬੰਦਾ ਤੇਰੇ ਅੱਗੇ ਝੁਕ ਜਾਂਦਾ ਹੈ, ਉਹਨੂੰ ਤਾਂ ਤੂੰ ਬਖਸ਼ ਦਿੰਦਾ, ਐਡਾਂ ਦੇ ਦਿੰਦਾ। ਕਈ ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਕਿੰਨੇ ਕੁ ਚੈਨਲ ਜਿਹੜੇ ਇਹ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ, ਉਹਨਾਂ ਨੂੰ ਕਰੋੜਾਂ ਰੁਪਏ ਦਿੱਤੇ ਜਾ ਰਹੇ ਆ ਮਹੀਨੇ ਦੇ, ਉਹਨਾਂ ਨੂੰ ਐਡ ਦਿੱਤੀ ਜਾ ਰਹੀ ਹੈ ਸਰਕਾਰੀ। ਬਹੁਤ ਚੈਨਲ ਨੇ ਜਿਹੜੇ ਇਹਦੇ ਗੁਣਗਾਨ ਕਰ ਰਹੇ ਨੇ, ਕਰੋੜਾਂ ਰੁਪਇਆ ਲੈ ਕੇ ਜ਼ਮੀਰਾਂ ਵੇਚ ਚੁੱਕੇ ਆ। ਪਰ ਕੁਝ ਕੁ ਸਾਡੇ ਭਰਾ ਬਚੇ ਆ, ਉਹਨਾਂ ਨੂੰ ਇਹ ਦੂਜੇ ਲੋਟ ਦਬਾਉਣਾ ਚਾਹੁੰਦੇ ਆ ਕਿ ਅਸੀਂ ਪਰਚੇ ਪਾ ਕੇ ਇਹਨਾਂ ਨੂੰ ਦਬਾ ਲਈਏ। ਪਰ ਮੈਂ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਜਿਹੜੇ ਦਬ ਨਹੀਂ ਰਹੇ, ਜਿਹੜੇ ਝੁਕ ਨਹੀਂ ਰਹੇ। ਪਰ ਇੰਨੀ ਮਾੜੀ ਗੱਲ ਆ ਸਰਕਾਰ ਦੀ ਕਿ ਇਹ ਜਿਹੜਾ ਬੰਦਾ ਇਹਨਾਂ ਦੇ ਵਿਰੁੱਧ ਬੋਲੂਗਾ, ਉਹਨਾਂ ਦੀਆਂ ਰੀਚਾਂ ਖਤਮ ਕਰ ਦੇਣੀਆਂ ਨੇ। ਜਿਹੜਾ ਬੰਦਾ ਇਹਨਾਂ ਦੇ ਕਹੇ ਤੋਂ ਹਟਦਾ, ਉਹਨਾਂ ਦੇ ਪੇਜ ਬੰਦ ਕਰ ਦਿੱਤੇ ਜਾਂਦੇ ਆ ਤੇ ਜਿਹੜੇ ਲਾਲਚੀ ਬੰਦੇ ਉਹਨਾਂ ਦੇ ਪਿੱਛੇ ਲੱਗੇ ਹੋਏ ਆ। ਇਹ ਕੀ ਕਰਦੇ ਆ ਝਾੜੂ ਵਾਲੇ? ਇਹਨਾਂ ਨੇ ਲੋਕਾਂ ਦੇ ਵਿੱਚ ਇਹ ਗੱਲ ਫੈਲਾ ਰੱਖੀ ਹੈ ਕਿ ਜਿਹੜਾ ਕੁਛ ਤਾਂ ਅਸੀਂ ਕਰਦੇ ਆ ਉਹ ਤਾਂ ਠੀਕ ਹੈ, ਉਹ ਤਾਂ ਸੱਚਾ ਹੈ, ਪਰ ਜਿਹੜਾ ਕੋਈ ਹੋਰ ਕਰਦੇ ਨੇ ਉਹ ਝੂਠੇ ਨੇ। ਹੁਣ ਪਹਿਲਾਂ ਇਹ ਕੈਪਟਨ ਨੂੰ ਗਾਲਾਂ ਕੱਢਦਾ ਰਿਹਾ ਭਗਵੰਤ ਮਾਨ, ਫਿਰ ਬਾਦਲ ਕਿਆਂ ਨੂੰ ਕੱਢਦਾ ਰਿਹਾ, ਤੇ ਹੁਣ ਜਦੋਂ ਆਪਦੇ ਤੇ ਗੱਲ ਆ ਗਈ ਤੇ ਹੁਣ ਚੀਕਾਂ ਮਾਰਦਾ। ਹੁਣ ਚੀਕ ਨਾ ਮਾਰ ਭਰਾਵਾ, ਹੁਣ ਪ੍ਰਾਪਤੀਆਂ ਦੱਸ ਤੂੰ ਵੀ ਮੇਰੀਆਂ ਆਹ ਪ੍ਰਾਪਤੀਆਂ ਨੇ, ਜਾਂ ਅਸੀਂ ਦੱਸਦੇ ਆ ਕਿੰਨਾ ਕਰਜ਼ਾ ਪੰਜਾਬ ਸਿਰ ਚੜ ਗਿਆ ਬਈ। ਆ ਪੰਜਾਬ ਦੇ ਬੌਲੇ ਲੋਕ ਕੱਲੀ ਲਾਈਟ ਤੇ ਖੁਸ਼ ਹੋਏ ਫਿਰਦੇ ਆ ਕਿ ਲਾਈਟ ਆਉਂਦੀ ਐ। ਉਹ ਲਾਈਟ ਦੇ ਨਾਲ ਨਾਲ ਤੁਹਾਨੂੰ ਕਿੱਥੇ ਮਾਂਜ ਰਹੇ ਨੇ, ਕਿੰਨਾ ਕਰਜ਼ਾ ਚਾੜ ਲਿਆ, ਕਿੰਨਾ ਕਰਜ਼ਾ ਹੋਰ ਲੈ ਲਿਆ ਪੰਜਾਬ ਨੇ।
ਕਦੇ ਚੇਤੇ ਆਈ ਹੈ ਗੱਲ? ਨਹੀਂ ਜੀ, ਲਾਈਟ ਬਹੁਤ ਆਉਂਦੀ ਹੈ ਬਸ। ਬੂਝੜ ਲੋਕ ਜਿਨ੍ਹਾਂ ਨੂੰ ਅਕਲ ਹੀ ਨਹੀਂ, ਪਤਾ ਨਹੀਂ ਕਿ ਪੰਜਾਬ ਕਿੱਥੋਂ ਚੱਲਦਾ ਹੈ, ਪੰਜਾਬ ਦੇ ਸਿਰ ਕਰਜ਼ਾ ਕਿੰਨਾ ਚੜ ਰਿਹਾ ਹੈ, ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਰਹੇ ਨੇ, ਪੰਜਾਬ ਦੀ ਸਰਕਾਰੀ ਜ਼ਮੀਨ ਆ ਉਹ ਕਿੰਨੀ ਵੇਚੀ ਜਾ ਰਹੀ ਹੈ, ਕਿਵੇਂ ਧੜਾ ਧੜ ਇੱਥੇ ਰੁੱਖ ਪੱਟੇ ਜਾ ਰਹੇ ਨੇ, ਕਿਵੇਂ ਧੜਾ ਧੜ ਇੱਥੇ ਨਵੇਂ ਜਿਹੜੇ ਸੈਕਟਰ ਬਣਾਏ ਜਾ ਰਹੇ ਨੇ ਮੁਹਾਲੀ 'ਚ ਪ੍ਰਵਾਸੀਆਂ ਨੂੰ ਲਿਆ ਕੇ ਬਿਠਾਉਣ ਦੇ ਲਈ, ਪੰਜਾਬੀਆਂ ਦੀ ਜਿਹੜੇ ਮਜ਼ਦੂਰਾਂ ਦਾ ਕੰਮ ਹੈ ਉਹ ਬਾਹਰਲੇ ਬੰਦਿਆਂ ਨੂੰ ਦੇਣ ਲਈ ਕਿਵੇਂ ਪੰਜਾਬ ਦਾ ਉਜਾੜਾ ਕੀਤਾ ਜਾ ਰਿਹਾ ਹੈ। ਜਿੰਨਾ ਉਜਾੜਾ ਇਸ ਸਰਕਾਰ ਦੇ ਵਿੱਚ ਹੋਇਆ ਉਹ ਕਿਸੇ ਹੋਰ ਸਰਕਾਰ ਦੇ ਵਿੱਚ ਨਹੀਂ ਹੋਇਆ ਬਾਈ, ਜਿੰਨਾ ਉਜਾੜਾ ਇਸ ਸਰਕਾਰ ਦੇ ਵਿੱਚ ਹੋਇਆ। ਹੁਣ ਜਿਹੜੇ ਲੋਕ ਇਹਦੇ ਮਗਰ ਲੱਗੇ ਫਿਰਦੇ ਆ, ਕਿਉਂਕਿ ਇਹਦੇ ਕੋਲ ਇਕੱਲਾ ਬਸ ਜ਼ਬਾਨ ਹੈ, ਇਹ ਬੋਲਣਾ ਬਹੁਤ ਜਾਣਦਾ ਹੈ, ਕਿਉਂਕਿ ਬੋਲਣਾ ਸਰਕਾਰ ਦੀ ਤਾਕਤ ਹੈ। ਜਦੋਂ ਕੋਈ ਵਿਰੋਧੀ ਧਿਰ ਵਾਲਾ ਬੰਦਾ ਬੋਲਦਾ ਉਦੋਂ ਤਾਂ ਉੱਤੇ ਕੈਮਰਾ ਵੀ ਨਹੀਂ ਹੁੰਦਾ, ਮਾਈਕ ਵੀ ਨਹੀਂ ਹੁੰਦਾ। ਪਰ ਜਦੋਂ ਇਹ ਆ ਸੈਸ਼ਨ ਦੇ ਵਿੱਚ ਤੁਸੀਂ ਦੇਖਿਆ ਜਲੂਸ ਕਿਵੇਂ ਕੱਢਿਆ, ਕਿਵੇਂ ਉੱਥੇ ਮਦਾਰੀਆਂ ਵਾਂਗੂ ਖੇਡਾਂ ਪਾਉਂਦੇ ਆ, ਕਰੋੜਾਂ ਰੁਪਇਆ ਲੱਗ ਜਾਂਦਾ ਇੱਕ ਸੈਸ਼ਨ ਤੇ, ਕਰੋੜਾਂ ਰੁਪਇਆ ਖਰਚ ਆਉਂਦਾ, ਪਰ ਇਹ ਮਦਾਰੀ ਬਣ ਕੇ ਉੱਥੇ ਮੈਂ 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 ਇੱਕ ਦੂਜੇ ਦੇ ਦੂਸਣ ਲਾ ਕੇ ਮੁੜ ਆਉਂਦੇ ਆ। ਉਹ ਕੋਈ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਆਹ ਹਾਲਾਤ ਹੋ ਰਹੇ ਨੇ, ਪੰਜਾਬ ਇੱਥੇ ਮਾਰਿਆ ਜਾ ਰਿਹਾ ਹੈ, ਪੰਜਾਬ ਦੇ ਵਿੱਚ ਦਿਨ ਦਿਹਾੜੇ ਕਤਲ ਹੋ ਰਹੇ ਨੇ, ਨਸ਼ਾ ਐਨ ਪੁੜੀਆਂ 'ਚ ਵਿਕ ਰਿਹਾ, ਟੌਫੀਆਂ ਵਾਂਗੂ ਨਸ਼ਾ ਵਿਕ ਰਿਹਾ, ਪੰਜਾਬ ਦੇ ਸਿਰ ਕਰਜ਼ਾ ਚੜ ਰਿਹਾ ਹੈ, ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਉਹ ਵੇਚੀਆਂ ਜਾ ਰਹੀਆਂ ਨੇ। ਇਹ ਕਦੇ ਸੋਚਿਆ? ਸਾਡੇ ਪੰਜਾਬ ਦਾ ਪਾਣੀ ਧਰਤੀ ਹੇਠਾਂ ਖਤਮ ਹੋ ਰਿਹਾ ਹੈ, ਨਹਿਰਾਂ ਵਾਲਾ ਪਾਣੀ ਦੂਜੇ ਸੂਬੇ ਨੂੰ ਦਿੱਤਾ ਜਾ ਰਿਹਾ ਹੈ। ਇਹ ਵੀ ਆਹ ਜਿਹੜੇ ਬੁੱਝੜ ਲੋਕ ਕਹਿੰਦੇ ਆ ਲਾਈਟ ਆ ਗਈ ਜੀ, ਆਹ ਲਾਈਟ ਦੇ ਕਾਰਨਾਮੇ ਆ। ਜਿੱਦਾਂ ਦੀ ਲਾਈਟ ਦਿਨੇ ਆਉਣ ਲੱਗੀ ਹੈ, ਵਾਧੂ ਆਉਣ ਲੱਗੀ ਹੈ, ਉਦੋਂ ਦਾ ਅਸੀਂ ਨਹਿਰੀ ਪਾਣੀ ਬੰਦ ਹੀ ਕਰਤਾ ਸੀ, ਕਦੇ ਨਹਿਰ ਦਾ ਨੱਕਾ ਖੋਲ ਕੇ ਨਹੀਂ ਲਿਆਏ ਯਾਰ। ਇੰਨੇ ਕੁ ਮਾੜੇ ਹਾਲਾਤ ਹੋ ਗਏ। ਲਾਈਟ ਆਉਂਦੀ ਹੈ ਤੇ ਮੋਟਰ ਦੀ ਸੁੱਚ ਦੱਬੇ ਆਉਣਾ, ਨਹਿਰੀ ਪਾਣੀ ਤਾਂ ਅਸੀਂ ਲਾਉਣਾ ਹੀ ਭੁੱਲ ਗਏ ਯਾਰ। ਇਹ ਬਰਬਾਦੀ ਕੀਤੀ ਜਾ ਰਹੀ ਹੈ ਉਹ ਪੰਜਾਬ ਦੇ ਲੋਕੋ, ਤੁਹਾਡੀ ਬਰਬਾਦੀ। ਤੇ ਜਿੱਦੇ ਬਰਬਾਦ ਹੋ ਗਏ ਉਹਦੇ ਬਿਲਕੋਗੇ ਫਿਰ ਤੁਸੀਂ ਨਾ ਅਸਲ ਲੋਕ 5-7 ਸਾਲ ਪਿੱਛੇ ਚੱਲਦੇ ਹੁੰਦੇ ਆ। ਜਿਹੜੇ ਕਦੇ ਲੋਕ ਝਾੜੂ ਨੂੰ ਗਾਲਾਂ ਦਿੰਦੇ ਸੀ, ਅੱਜ ਉਹ ਝਾੜੂ ਨਾਲ ਨੇ। ਜਦੋਂ ਇਹ ਆਏ ਸੀ ਅਸੀਂ ਸਾਥ ਦਿੱਤਾ ਵੀ ਯਾਰ ਚੰਗੀ ਪਾਰਟੀ ਆਈ ਹੈ, ਇਮਾਨਦਾਰ ਨੇ। ਉਦੋਂ ਉਹ ਲੋਕ ਕੋਈ ਅਕਾਲੀਆਂ ਸੀ, ਕੋਈ ਕਾਂਗਰਸੀਆਂ ਸੀ, ਉਦੋਂ ਕਹਿੰਦੇ ਸੀ ਇਹ ਭਈਏ ਨੇ ਜੀ। ਅੱਜ ਇਹਨਾਂ ਬਾਰੇ ਸਾਰਾ ਪਤਾ ਲੱਗ ਗਿਆ ਵੀ ਕਿੱਥੋਂ ਇਹ ਚੱਲਦੇ ਆ, ਕੀ ਇਹਨਾਂ ਦੀ ਸੋਚ ਹੈ, ਸਿੱਖ ਵਿਰੋਧੀ ਇਹ ਨੇ, ਕਿਸਾਨ ਵਿਰੋਧੀ ਇਹ ਨੇ, ਕਿਹੜੇ ਕਿਹੜੇ ਐ ਲਾ ਲਓ ਵੀ ਕਿਹੋ ਜਿਹੇ ਲੋਕਾਂ ਨੂੰ ਲਿਆ ਕੇ ਇਹ ਪੰਜਾਬ 'ਚ ਫਿੱਟ ਕਰ ਰਹੇ ਨੇ, ਕਿਵੇਂ ਇਹ ਵੋਟ ਬੈਂਕ ਬਣਾ ਰਹੇ ਨੇ, ਕਿਵੇਂ ਪੰਜਾਬ ਨੂੰ ਵੇਚ ਰਹੇ ਨੇ, ਕਿਵੇਂ ਪੰਜਾਬ ਦੇ ਯੂਥ ਨੂੰ ਗੈਂਗਸਟਰ ਵਾਲੇ ਪਾਸੇ ਧੱਕ ਰਹੇ ਨੇ।
ਅੱਜ ਅਸੀਂ ਦੱਸਦੇ ਆਂ, ਅੱਜ ਉਹ ਲੋਕ ਜਿਹੜੇ ਕਦੇ ਸਾਨੂੰ ਕਹਿੰਦੇ ਹੁੰਦੇ ਸੀ, ਉਹ ਅੱਜ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਆ। ਓਏ ਲਾਹਨਤਾਂ ਨੇ, ਓਏ ਲਾਹਨਤਾਂ, ਲਾਹਨਤਾਂ ਨੇ। ਜਿਹੜਾ ਬੰਦਾ ਸਿੱਖ ਵਿਰੋਧੀ ਹੈ ਸਰਕਾਰ 'ਚ ਹੈ, ਕਈ ਲੋਕ ਸਿੱਖ ਲੋਕ ਵੀ ਕੱਲੀਆਂ ਪਾਵਰਾਂ ਦੇ ਖਾਤਰ ਇਹਨਾਂ ਦੇ ਪਿੱਛੇ ਲੱਗੇ ਫਿਰਦੇ, ਇਹਨਾਂ ਦੀਆਂ ਭੇਡਾਂ ਬਣੇ ਫਿਰਦੇ ਆ। ਤੁਹਾਨੂੰ ਕੀ ਸਿੱਖੀ ਤਾਰੂਗੀ ਯਾਰ? ਕੀ ਤੁਸੀਂ ਸਿੱਖ ਹੈਗੇ ਹੋ? ਮੈਂ ਤਾਂ ਕਹਿੰਦਾ ਸਿੱਖ ਕਹਾਉਣ ਦੇ ਉਹ ਬੰਦਾ ਲਾਇਕ ਹੀ ਨਹੀਂ। ਜਿਹੜਾ ਬੰਦਾ ਇੱਕ ਤਾਂ ਸਾਡੇ ਸਿਰ ਤੇ ਬੈਠਾ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦਿਖਾ ਰਿਹਾ ਹੈ, ਸਿੱਖੀ ਤੇ ਹਮਲੇ ਕਰ ਰਿਹਾ ਹੈ, ਸਾਡੇ ਜਥੇਦਾਰ ਨਾਲ ਉਹ ਪੰਗੇ ਲੈ ਰਿਹਾ ਹੈ ਭਗਵੰਤ ਮਾਨ, ਡੱਕ ਕੇ ਸ਼ਰਾਬ ਦਾ ਤੇ ਟਿੱਪਣੀਆਂ ਸਾਡੇ ਧਾਰਮਿਕ ਮੁੱਦਿਆਂ ਤੇ ਕਰਦਾ। ਬਈ ਤੇਰਾ ਕੀ ਮਤਲਬ ਬਣਦਾ ਯਾਰ? ਧਾਰਮਿਕ ਮੁੱਦਿਆਂ ਵਿੱਚ ਤਾਂ ਮੁੱਖ ਮੰਤਰੀ ਦਾ ਹੱਕ ਹੀ ਨਹੀਂ ਬਣਦਾ ਕਿ ਧਰਮ ਦੇ ਮੁੱਦਿਆਂ ਦੇ ਵਿੱਚ ਟਿੱਪਣੀਆਂ ਕਰੇ ਯਾਰ, ਉਹ ਵੀ ਸਾਡੇ ਕੌਮ ਦੇ ਜਥੇਦਾਰ ਨੂੰ। ਇਸ ਕਰਕੇ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਤੇ ਜਿਹੜਾ ਆਹ ਪੱਤਰਕਾਰਾਂ ਤੇ ਜਿਹੜਾ ਇਹ ਕਰ ਰਿਹਾ ਨਾ, ਇਹਨੂੰ ਹੰਕਾਰ ਹੋ ਰਿਹਾ ਹੈ ਕਿ ਪਤਾ ਨਹੀਂ ਸਦਾ ਲਈ ਇਹ ਮੈਂ ਹੀ ਰਹੂੰ। ਇਹ ਰਾਜ ਭਾਗ ਪਹਿਲਾਂ ਬਾਦਲ ਵੀ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ। ਭਗਵੰਤ ਸਿਆਂ, ਇਹ ਹੰਕਾਰ ਚ ਨਾ ਰਹਿ, ਇਹ ਨਹੀਂ ਰਹਿੰਦੀਆਂ ਹੁੰਦੀਆਂ ਪਾਵਰਾਂ ਸਦਾ, ਵਾਰੀ ਆਉਣੀ ਹੁੰਦੀ ਹੈ, ਫਿਰ ਆਪਦੇ ਵਾਰੀ ਚੀਕ ਨਾ ਮਾਰੀ, ਆਪਦੇ ਵਾਰੀ ਬਿਲਕੇਗਾ ਤੂੰ। ਇਹ ਕੱਟੀ ਵੀ ਜਾਂਦੇ ਆ ਪੁਰਾਣੇ ਨੇ ਜਿਹੜੇ ਤੇਥੋਂ ਭਰਾ ਮੇਰਿਆ, ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣੀਆਂ ਨੇ, ਫਿਰ ਖੁੱਲਣੀਆਂ ਨਹੀਂ। ਇਹ ਗੱਲ ਦਾ ਧਿਆਨ ਰੱਖੀਂ ਭਗਵੰਤ ਸਿਆਂ, ਜਿਹੜੇ ਤੂੰ ਅੱਜ ਜ਼ੁਲਮ ਕਰਨ ਲੱਗਿਆ ਨਾ ਨੌਜਵਾਨਾਂ ਤੇ, ਕਦੇ ਕਿਸੇ ਦਾ ਚੱਕ ਕੇ ਪੇਜ ਬੰਦ ਕਰਤਾ, ਕਦੇ ਕਿਸੇ ਤੇ ਸਟ੍ਰਾਈਕ ਮਾਰਤੀ, ਕਦੇ ਪੱਤਰਕਾਰਾਂ ਦੇ ਚੈਨਲ ਬੰਦ ਕਰਤੇ, ਕਦੇ ਪੱਤਰਕਾਰਾਂ ਦੇ ਪਰਚੇ ਦੇਤੇ। ਇਹੀ ਸਭ ਕੁਝ ਤੂੰ ਜਦੋਂ ਐਮਪੀ ਸੀ ਕਰਦਾ ਰਿਹਾ, ਲੋਕਾਂ ਨੂੰ ਕਹਿੰਦਾ ਰਿਹਾ, ਤੇ ਅੱਜ ਜੇ ਲੋਕ ਕਰਦੇ ਨੇ ਤਾਂ ਫਿਰ ਇਹ ਤੇ ਆ ਨਾ ਕਰ ਵੀ ਤੂੰ ਬਦਲਾਖੋਰੀ ਕਰੇਂਗਾ। ਜਵਾਬ ਦੇ ਭਾਈ, ਤੇਰਾ ਜਹਾਜ਼ ਕਿੱਥੇ ਫਿਰਦਾ ਸੀ? ਪੰਜਾਬ ਦੇ ਲੋਕ ਜਵਾਬ ਮੰਗਦੇ ਆ। ਦੱਸ ਗਾ, ਤੂੰ ਜਾਪਾਨ ਫਿਰਦਾ, ਜਹਾਜ਼ ਉਰੇ ਕੌਣ ਦਵੱਲੀ ਫਿਰਦਾ? ਉਹ ਦਿੱਲੀ ਦੇ ਭਈਆਂ ਨੇ ਆ ਕੇ ਪੰਜਾਬ ਤੇ ਰਾਜ ਕੀਤਾ ਹੋਇਆ ਹੈ। ਉਹ ਜਿਵੇਂ ਕਰਦੇ ਨੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਉਹਨਾਂ ਉਰੇ ਓਏ ਵੀ ਕਹਿ ਦੇਣ। ਆ ਕੁਲਤਾਰ ਸੰਧਵੇਂ ਵਰਗੇ, ਇਹਨਾਂ ਦਾ ਜ਼ੋਰ ਸਿਰਫ ਆ ਖਹਿਰੇ ਵਰਗਿਆਂ ਤੇ ਚੱਲ ਜਾਂਦਾ ਕਿ ਉਹਨਾਂ ਨੂੰ ਬਾਹਰ ਕੱਢ ਦੋ। ਭਗਵੰਤ ਮਾਨ ਬੋਲੀ ਜਾਂਦਾ ਕਿ ਬੈਠੋ, ਤੁਸੀਂ ਬੈਠਣ ਨੂੰ ਤਿਆਰ ਨਹੀਂ। ਉਹ ਜਿਹੜਾ ਬੰਦਾ ਤੁਹਾਡੇ ਨਾਲ ਡਿਬੇਟ ਕਰਨ ਲਈ ਤਿਆਰ ਹੈ, ਜਿਹੜਾ ਬੈਠਣ ਲਈ ਤਿਆਰ ਹੈ, ਤੁਹਾਨੂੰ ਚੈਲੰਜ ਕਰ ਰਿਹਾ ਹੈ, ਉਸ ਸੁਖਪਾਲ ਸਿੰਘ ਖਹਿਰੇ ਨੂੰ ਤੁਸੀਂ ਸਦਨ ਦੇ ਵਿੱਚੋਂ ਬਾਹਰ ਕੱਢ ਦਿੰਦੇ ਹੋ। ਜੇ ਡਿਬੇਟ ਕਰਨੀ ਹੈ, ਬੋਲਣਾ, ਅੜੋ ਅਗਲੇ ਨਾਲ, ਖੜੋ, ਡਿਬੇਟ ਰੱਖੋ, ਚੈਲੰਜ ਕਰੋ। ਜਿਹੜਾ ਬੰਦਾ ਬੋਲਣਾ ਚਾਹੁੰਦਾ ਉਹਨੂੰ ਬਾਹਰ ਕੱਢਦੇ ਆ, ਜਿਹੜੇ ਇਹਨਾਂ ਨਾਲ ਰਲੇ ਮਿਲੇ ਉਹਨਾਂ ਨੂੰ ਕਹਿੰਦੇ ਤੁਸੀਂ ਬੈਠੋ। ਭਗਵੰਤ ਸਿਆਂ,
ਜਿਹਨੇ ਵਾਅਦਾ ਕੀਤਾ ਸੀ ਕਰਜ਼ ਮੁਕਤ ਕਰਨ ਦਾ, ਕਰਜ਼ ਘਟਾਉਣ ਦਾ, ਅਗਲੇ 3 ਮਹੀਨਿਆਂ ਦੇ ਵਿੱਚ 12,006 ਕਰੋੜ ਰੁਪਈਆ ਨਵਾਂ ਕਰਜ਼ਾ ਲੈਣ ਜਾ ਰਹੀ ਹੈ। ਅਗਲੇ 3 ਮਹੀਨਿਆਂ 'ਚ ਲਗਭਗ ਜਿਹੜਾ ਤੁਸੀਂ ਕਹਿ ਲਓ ਕਿ 4000 ਕਰੋੜ ਰੁਪਏ ਤੋਂ ਉੱਤੇ ਪਰ ਮੰਥ।
ਕਮਾਲ ਹੋ ਗਈ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੋ ਵੀ ਖਜ਼ਾਨੇ ਦਾ ਕੀ ਪੀਪਾ ਠਕ ਠਕ ਹੀ ਕਰਦਾ, ਇਹ ਤਾਂ ਹੁਣ ਵਾਕਈ ਠਕ ਠਕ ਕਰ ਰਿਹਾ ਹੈ। ਇਹ ਪੈਸਾ ਜਾ ਕਿੱਥੇ ਰਿਹਾ ਹੈ? ਜੇ ਮੈਂ ਆਂਕੜਿਆਂ ਦੀ ਪੜਤਾਲ ਕਰਾਂ, ਪੰਜਾਬ ਅੱਜ that to GDP ratio 47% ਤੇ ਬੈਠਾ ਹੈ, ਜਿਹੜਾ ਪੂਰੇ ਮੁਲਕ 'ਚ ਕਿਸੇ ਵੀ ਸੂਬੇ ਦਾ ਸਭ ਤੋਂ ਜ਼ਿਆਦਾ ਹੈ। ਜੇ ਮੈਂ ਆਂਕੜਿਆਂ ਦੀ ਪੜਤਾਲ ਕਰਾਂ, ਜਿੰਨਾ ਤੁਹਾਡਾ ਰੈਵਨਿਊ ਹੈ, ਉਹਦਾ 96-97% ਤੇ ਮਸਾਂ ਵਿਆਜ, ਪੈਨਸ਼ਨ ਤੇ ਹੋਰ ਖਰਚੇ ਦੇ ਰਹੇ ਹੋ। ਤੇ ਤੁਸੀਂ ਕਹਿ ਰਹੇ ਹੋ ਸਾਡਾ ਜਿਹੜਾ GST ਇੰਨੇ ਪਰਸੈਂਟ ਵੱਧ ਗਿਆ, 1,34,000 ਕਰੋੜ ਦੀ ਇਨਵੈਸਟਮੈਂਟ ਇੰਡਸਟਰੀ ਆ ਗਈ। ਉਹ ਬਈ ਪੈਸਾ ਕਿੱਥੇ ਗਿਆ? ਉਹ ਪੀਪੇ 'ਚ ਕਿਹੜੀ ਮੋਰੀ ਹੈ ਜਿੱਥੋਂ ਪੈਸਾ ਨਿਕਲੀ ਜਾ ਰਿਹਾ ਹੈ? ਕਿਉਂਕਿ ਪਿਛਲੇ 4 ਸਾਲਾਂ 'ਚੋਂ ਇੱਕ ਇੱਟ ਨਹੀਂ ਲੱਗੀ ਡਿਵੈਲਪਮੈਂਟ ਦੀ। ਮੈਨੂੰ ਦੱਸੋ, ਕੋਈ ਨਵਾਂ ਮੈਡੀਕਲ ਕਾਲਜ, ਕੋਈ ਨਵਾਂ ਕਾਰਖਾਨਾ, ਕੋਈ ਨਵਾਂ ਅਦਾਰਾ, ਕੁਝ ਤਾਂ ਤੁਸੀਂ ਕੀਤਾ ਹੋਏ, ਪੈਸਾ ਗਿਆ ਕਿੱਥੇ? ਗੱਲ ਇਹ ਵੇ, ਜੇ ਤੁਸੀਂ ਪੜਤਾਲ ਕਰੋ, ਇਸ ਸਰਕਾਰ ਨੇ ਕਿਹਾ ਸੀ 16 ਮੈਡੀਕਲ ਕਾਲਜ। ਮੈਂ ਬੜਾ ਹੈਰਾਨ ਰਹਿ ਗਿਆ, ਮੈਨੂੰ ਤਰਸ ਆਇਆ ਪੰਜਾਬ ਸਰਕਾਰ ਤੇ। ਦੋ ਮੈਡੀਕਲ ਕਾਲਜ ਕਪੂਰਥਲਾ ਤੇ ਹੁਸ਼ਿਆਰਪੁਰ, ਉੱਥੇ ਪੁਰਾਣੀ ਸਰਕਾਰਾਂ ਦੇ ਐਗਜ਼ਿਸਟਿੰਗ ਹਸਪੀਟਲ ਵੱਡੇ ਬਣੇ ਨੇ। ਇਹਨਾਂ ਨੇ ਸਿਰਫ ਕੁਝ ਸੌ ਕਰੋੜ ਰੁਪਈਆ ਖਰਚ ਕਰਕੇ ਉੱਥਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਨਾ ਸੀ ਕਿ ਇੰਡੀਅਨ ਮੈਡੀਕਲ ਕਾਉਂਸਲ ਨੂੰ ਨਵੇਂ ਕਾਲਜ ਵਾਸਤੇ ਅਪਲਾਈ ਕਰ ਸਕੀ। ਪਰ ਅੱਜ ਦਾ ਅਖਬਾਰ ਕਹਿ ਰਿਹਾ ਹੈ ਬਈ ਉੱਥੇ ਕੋਈ ਰੁਪਈਆ ਨਹੀਂ ਲੱਗਾ, ਇਸ ਕਰਕੇ ਉਹਦੀ ਜਿਹੜੀ ਡੈਡਲਾਈਨ ਆ ਨਵੇਂ ਕਾਲਜ ਅਪਲਾਈ ਕਰਨ ਦੀ, ਉਹ ਐਤਕੀ ਵੀ ਕੋਈ ਨਵਾਂ ਕਾਲਜ ਅਪਲਾਈ ਨਹੀਂ ਹੋਏਗਾ। 16 ਮੈਡੀਕਲ ਕਾਲਜ ਤੇ ਛੱਡੋ ਮੁੱਖ ਮੰਤਰੀ ਸਾਹਿਬ, ਜਿਹੜੇ ਦੋ ਸਾਡੇ ਕੋਲ ਇਨਫਰਾਸਟ੍ਰਕਚਰ ਤੇ ਕੁਝ ਕਰੋੜ ਰੁਪਈਆ ਖਰਚ ਕਰਕੇ ਅਪਗ੍ਰੇਡ ਕਰਨਾ, ਤੁਸੀਂ ਉਹ ਵੀ ਨਹੀਂ ਕਰ ਪਾ ਰਹੇ। ਤੁਸੀਂ ਜਿਹੜੇ ਮੁਲਾਜ਼ਮ ਨੇ ਸੂਬੇ ਦੇ, ਇਹ 2025 ਚ ਤੁਸੀਂ ਉਹਨਾਂ ਨੂੰ ਡੀਏ ਦੀ 1% ਵੀ ਕਿਸ਼ਤ ਨਹੀਂ ਦਿੱਤੀ। ਸਾਡੇ ਸੂਬੇ ਦਾ ਡੀਏ, ਜੇ ਕੇਂਦਰ ਦਾ 61 ਹੈ, ਸਾਡੇ ਪੜੋਸੀ ਸੂਬੇ ਦਾ 61 ਹੈ ਤੇ ਸਾਡਾ 41-42% ਹੈ। ਤੁਸੀਂ ਮੁਲਾਜ਼ਮਾਂ ਨੂੰ ਵੀ ਕੱਖ ਨਹੀਂ ਦਿੱਤਾ, ਤੁਸੀਂ ਇਨਫਰਾਸਟ੍ਰਕਚਰ ਤੇ ਕੋਈ ਪੈਸਾ ਨਹੀਂ ਲਾਇਆ। ਹੁਣ ਗੱਲ ਉਸ ਤੋਂ ਬਾਅਦ ਕੱਲ੍ਹ ਮੈਂ ਪੜ੍ਹ ਰਿਹਾ ਹਾਂ, ਇਹ ਸਰਕਾਰ ਦੀ ਆਰਥਿਕ ਹਾਲਤ ਇੰਨੀ ਪਤਲੀ ਹੈ, ਇੰਨੀ ਪਤਲੀ ਹੈ ਕਿ ਸਾਡੇ 35 ਲੱਖ ਬਜ਼ੁਰਗ, ਵਿਡੋਜ਼, ਡਿਸੇਬਲਡ, ਪਿਛਲੇ 4 ਮਹੀਨਿਆਂ ਤੋਂ ਉਹਨਾਂ ਦੀ 1500 ਰੁਪਏ ਮਹੀਨਾ ਪੈਨਸ਼ਨ ਵੀ ਨਹੀਂ ਦਿੱਤੀ ਗਈ, ਜਿਹਦਾ ਇਹ ਨਾਅਰਾ ਮਾਰਦੇ ਨੇ, ਸਾਡਾ ਬਜ਼ੁਰਗ ਸਾਡੇ ਮਾਣ, ਜਿਹੜੇ ਕਹਿੰਦੇ ਸਨ ਵੀ ਅਸੀਂ 1500 ਤੋਂ 2500 ਰੁਪਏ ਪੈਨਸ਼ਨ ਕਰ ਦਾਂਗੇ। ਮੁੱਖ ਮੰਤਰੀ ਸਾਹਿਬ, ਉਹ ਪੀਪੇ ਦੀ ਕਿਸੇ ਕੋਲ ਡੁਪਲੀਕੇਟ ਚਾਬੀ ਤੇ ਨਹੀਂ ਦਿੱਲੀ ਵਾਲਿਆਂ ਕੋਲ, ਜਿੱਥੋਂ ਪੈਸੇ ਨਿਕਲੀ ਜਾ ਰਹੇ ਨੇ? ਜਾਂ ਜਿਵੇਂ ਤੁਸੀਂ ਸੁਣਾਉਂਦੇ ਸੀ ਬਿਸਕਟ ਵਾਲਾ ਪੀਪਾ, ਉਹਦੇ ਥੱਲੇ ਕੋਈ ਚਾਬੀ ਰੱਖੀ ਹੋਈ ਏ, ਜਾਂ ਇਹ ਪੈਸਾ ਤੁਸੀਂ ਇੱਕ ਅਲੱਗਾ ਅਨਕਨਸਟੀਟਿਊਸ਼ਨਲ ਆਰਗੇਨਾਈਜੇਸ਼ਨ ਬਣਾਈ ਹੈ, ਪੰਜਾਬ ਡਿਵੈਲਪਮੈਂਟ ਕਮਿਸ਼ਨ, ਜਿਹੜੇ ਤੁਹਾਡੇ ਹੀ ਸਾਬਕਾ ਬੁਲਾਰੇ ਕਹਿ ਰਹੇ ਨੇ ਵੀ 100 ਕਰੋੜ ਮਹੀਨੇ ਦੀ ਤਨਖਾਹ, ਕਿਉਂਕਿ ਮੈਂ ਆਪ ਪੜ੍ਹਿਆ, ਤੁਸੀਂ ਉਹਦੇ ਬੜੇ ਐਡਵਾਈਜ਼ਰ ਰੱਖੇ ਨੇ, ਬੜੀ ਏਜੰਸੀਆਂ ਰੱਖੀਆਂ ਨੇ ਰੰਗਲਾ ਪੰਜਾਬ ਵਾਸਤੇ। ਉਹ ਤੁਹਾਡੇ ਉਸ ਕਮਿਸ਼ਨ ਨੇ, ਤੁਹਾਡੇ ਐਡੇ 100 ਕਰੋੜ ਰੁਪਈਆ ਮਹੀਨਾ ਖਰਚ ਕਰਨ ਵਾਲੇ ਨੇ, ਜੋ ਤੁਹਾਡੇ ਬੁਲਾਰੇ ਨੇ ਕਿਹਾ, ਉਹ ਤਾਂ ਰੰਗਲੇ ਤੋਂ ਕੰਗਲਾ ਪੰਜਾਬ ਬਣਾਤਾ। ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਡੇ ਤੋਂ ਮੰਗ ਕਰਨੇ ਆ, ਅੱਜ ਤੁਹਾਡੀ ਲੀਡਰਸ਼ਿਪ ਵਿੱਚ ਤੁਹਾਡੀ ਫਿਸਕਲ ਮਿਸਮੈਨੇਜਮੈਂਟ ਕਾਰਨ ਅੱਜ ਪੰਜਾਬ ਦਾ ਹਰ ਵਸਨੀਕ 1,31,000 ਰੁਪਏ ਤੋਂ ਉੱਤੇ ਕਰਜ਼ੋਈ ਏ। ਅਸੀਂ ਮੰਗ ਕਰਨੇ ਆ, ਇੱਕ ਵਾਈਟ ਪੇਪਰ ਇਸ਼ੂ ਕਰੋ। ਐਸਡੀਐਫ ਦਾ ਤੁਸੀਂ 12,000 ਕਰੋੜ ਰੁਪਏ ਖੁਰਦ-ਬੁਰਦ ਕਰ ਗਏ। ਜਿੰਨਾ ਹੜ੍ਹ ਪੀੜਤਾਂ ਨੂੰ ਪੈਸਾ ਦਿੱਤਾ, ਉਹ ਕੇਂਦਰ ਚੋਂ, ਕੇਂਦਰ ਦੇ ਐਸਡੀਐਫ ਚੋਂ ਦਿੱਤਾ, ਤੁਸੀਂ ਕੱਖ ਨਹੀਂ ਦਿੱਤਾ। ਅਸੀਂ ਤੁਹਾਨੂੰ ਮੰਗ ਕਰਨੇ ਆ, ਇੱਕ ਵਾਈਟ ਪੇਪਰ ਇਸ਼ੂ ਕਰੋ, ਇਨਫਲੋ ਆਊਟਫਲੋ, ਕਿਉਂਕਿ ਜਿੰਨਾ ਤੁਸੀਂ ਡੈਟ ਲਿਆ, ਮੈਂ ਪੜ੍ਹ ਰਿਹਾ ਸਾਂ, ਪੰਜਾਬ ਐਸਾ ਸੂਬਾ ਹੈ ਜਿਹੜਾ ਪੂਰੇ ਮੁਲਕ ਵਿੱਚ ਡੈਟ ਨੂੰ ਅਨਪ੍ਰੋਡਕਟਿਵ that use ਕਰ ਰਿਹਾ ਹੈ। ਅਨਪ੍ਰੋਡਕਟਿਵ ਡੈਟ ਦਾ ਮਤਲਬ ਤੁਸੀਂ ਕਰਜ਼ਾ ਲੈ ਕੇ ਰੋਜ਼ਮਰਰਾ ਦੇ ਖਰਚੇ ਕਰ ਰਹੇ ਹੋ, ਤੁਸੀਂ ਕੋਈ ਕੈਪੀਟਲ ਇਨਫਰਾਸਟ੍ਰਕਚਰ ਨਹੀਂ ਕੀਤਾ, ਕੋਈ ਤੁਸੀਂ ਮੁੱਢਲੇ ਖਰਚੇ ਤੇ, ਕੋਈ ਮੁੱਢਲੇ ਢਾਂਚੇ ਤੇ ਕੋਈ ਪੈਸਾ ਨਹੀਂ ਖਰਚ ਕੀਤਾ। ਸੋ ਇਸ ਕਰਕੇ ਇੱਕ ਵਾਈਟ ਪੇਪਰ ਇਸ਼ੂ ਕਰੋ, ਪੈਸਾ ਇਨਫਲੋ ਆਊਟਫਲੋ। ਜ਼ਮੀਨਾਂ ਤੁਸੀਂ ਵੇਚ ਰਹੇ ਹੋ, ਕਰਜ਼ੇ ਤੁਸੀਂ ਲੈ ਰਹੇ ਹੋ, ਜੀਐਸਟੀ ਤੁਸੀਂ ਕਲੇਮ ਕਰ ਰਹੇ ਹੋ, ਸਾਡਾ ਵੱਧ ਰਿਹਾ ਹੈ। ਤੇ ਫਿਰ ਇੱਕ ਅਸੀਂ ਮੰਗ ਕਰਨੇ ਆ, ਇੱਕ ਵਾਈਟ ਪੇਪਰ ਇਸ਼ੂ ਕਰੋ ਪ੍ਰੋਪਰ, ਤੁਹਾਡੀ ਸਰਕਾਰ ਤੋਂ ਲੈ ਕੇ ਅੱਜ ਤੱਕ ਇਨਫਲੋ ਆਊਟਫਲੋ, ਪੈਸਾ ਕਿੱਥੋਂ ਆਇਆ, ਪੈਸਾ ਕਿੱਥੇ ਗਿਆ, ਤੁਸੀਂ ਪੰਜਾਬ ਦੀ ਜਨਤਾ ਦੇ ਪ੍ਰਤੀ ਜਵਾਬਦੇਹ ਹੋ। ਸਤਿ ਸ਼੍ਰੀ ਅਕਾਲ।